ਉਹ ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂਗਾ ਉਦੋਂ ਵੀ ਵੱਡਾ ਸਵਾਲ ਹੈ ਕਿਵੇਂ ਤੇ ਫਿਰ ਆਉਂਦਾ ਵੀ ਕੋਈ ਇਹ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ ਕੋਈ ਇਹ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਦੇ ਸਮਝ ਗਏ ਕਰੂਗਾ ਤੇ ਉਹ ਹੀ ਨਾ ਜਿਹਦੀ ਵਿਜਨ ਹੋਊਗੀ ਅੱਜ ਵੇਖੋ ਆ ਰਾਹੁਲ ਜੀ ਨੇ ਇਹ ਕਿਹਾ ਜੀ ਪੰਜ ਨੇ ਆਏ ਹੋਣਗੇ ਉਹ ਕਿੱਥੇ ਨਿਆਂ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੈਨੇਫਿਟ ਇਦਾਂ ਮਿਲੂਗਾ ਇਹਨਾਂ ਨੂੰ ਬੈਨੇਫਿਟ ਇਦਾਂ ਮਿਲੂਗਾ ਜਦ ਤੱਕ ਤੁਹਾਡਾ ਪ੍ਰੋਗਰਾਮ ਨਹੀਂ ਹੈ ਕੋਈ ਪਾਰਟੀ ਹੋਵੇ ਜਦ ਤੱਕ ਤੁਹਾਡਾ ਕੋਈ ਰੋਡਮੈਪ ਨਹੀਂ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕੱਢੋਗੇ ਕਿਸ ਤਰੀਕੇ ਨਾਲ ਇਹ 50 60 ਹਜ਼ਾਰ ਕਰੋੜ ਰੁਪਏ ਜਿਹੜੇ ਖਾ ਜਾਂਦੇ ਐ ਤੇ 90 ਕਰੋੜ ਰੋਜ਼ ਦਾ ਕਰਜ਼ਾ 90 ਕਰੋੜ ਰੋਜ਼ ਦਾ ਕਰਜ਼ਾ ਲੋਕਾਂ ਨੂੰ ਲਾਣ ਲਈ ਛੱਡ ਜਾਂਦੇ ਐ ਤੇ ਗੁਲਛਰਨੇ ਉਡਾ ਕੇ ਮੌਲਾ ਬਣ ਜਾਂਦੀਆਂ ਇਹਦੇ 1200 ਕਿੱਲੇ ਜ਼ਮੀਨ ਬਣ ਜਾਂਦੀ ਹੈ ਵਿਦੇਸ਼ਾਂ 'ਚ ਤੇ ਉਹ ਮਨੀ ਲਾਂਡਰਿੰਗ ਦੇ ਨਾਲ ਸਾਰਾ ਚਲਾ ਜਾਂਦਾ ਇਹ ਕਦ ਤੱਕ ਚੱਲੂ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਦਾ ਗਲ ਕੂਟ ਦੋਗੇ ਤੇ ਇੱਥੋਂ ਲਾਉਂਗੇ ਕਹਿਣਾ ਹੈ ਕਿ ਸੋਨੇ ਦੀ ਚਿੜੀਆ ਬਣਾ ਦੇਾਂਗੇ ਤੇ ਕਰਨਾ ਉਹੀ ਜਿਹੜਾ ਡੋਬ ਦਵੇ ਜਿਹੜਾ ਘਰਕ ਦਵੇ ਤੇ ਜਿਹੜਾ ਪੰਜਾਬ ਦੇ ਉੱਤੇ ਇੰਨਾ ਕਰਜ਼ਾ ਚੜਾ ਕੇ ਪੰਜਾਬ ਨੂੰ ਜੀਡੀਪੀ ਡੈਟ ਰੇਸ਼ੋ ਦੇ ਵਿੱਚ ਮੀਜ਼ੋਰਾਮ ਤੋਂ ਉੱਤੇ ਆ ਪੰਜਾਬ ਬਸ ਮੀਜ਼ੋਰਾਮ ਸੋਚ ਕੇ ਦੇਖੋ ਜਰਾ ਕਿ ਜਿਹੜਾ ਨੰਬਰ 1 ਸੂਬਾ ਸੀ ਅੱਜ ਉਹ 28 ਸੂਬੇ ਅੱਠ ਯੂਨੀਅਨ ਟੈਰੀਟਰੀ 28 ਸੂਬੇ ਦੇ 27ਵੇਂ ਨੰਬਰ ਦੇ ਉੱਤੇ ਡੈਟ ਜੀਡੀਪੀ ਰੇਸ਼ੋ ਸ਼੍ਰੀਲੰਕਾ ਵੱਲ ਨੂੰ ਵਧ ਰਿਹਾ 48 ਡੈਟ ਜੀਡੀਪੀ ਰੇਸ਼ੋ 50 ਦੇ ਉੱਤੇ ਖਤਰੇ ਦੀ ਘੰਟੀ ਮੇਰੀ ਗੱਲ ਨੂੰ ਸਮਝੋ ਤੇ ਤੁਸੀਂ ਇਹ ਦੇਖੋ ਕਿ ਹਿੰਦੁਸਤਾਨ ਦੀ ਐਵਰੇਜ ਪਰ ਕੈਪੀਟਾ ਇਨਕਮ ਪਰ ਕੈਪੀਟਾ ਇਨਕਮ ਸਮਝੋ ਵੀ ਇੱਕ ਬੰਦੇ ਦੀ ਔਸਤਨ ਇਨਕਮ ਜਿਹੜੀ ਹੈ ਉਹ 695000 ਤੇ ਪੰਜਾਬ ਦੀ 180000 ਜਿਨ੍ਹਾਂ ਨੇ ਪਰਮਵੀਰ ਚੱਕਰਜੀਤ ਕੇ ਦਿੱਤੇ ਜਿਨ੍ਹਾਂ ਨੇ ਸਭ ਤੋਂ ਵੱਧ ਮੈਡਲ ਜਿੱਤੇ ਜਿਨ੍ਹਾਂ ਨੇ ਸਭ ਤੋਂ ਵੱਧ ਅੰਨ ਦਿੱਤਾ ਜਿਨ੍ਹਾਂ ਨੇ ਗਰੀਬਾਂ ਦਾ ਪੇਟ ਭਰਿਆ ਪੀਡੀਐਸ ਕੀਤਾ ਜਿਹੜੇ ਫੌਜ ਦੇ ਵਿੱਚ ਸਭ ਤੋਂ ਵੱਧ ਮੈਡਲ ਜਿੱਤੇ ਆ ਜਿਹੜੇ ਢਾਲ ਨੇ ਅਂਿਤ ਮੈਂ ਕਹਣਾ ਯੂਨੀਅਨ ਆਫ ਸਟੇਟਸ ਆ ਭਾਈ ਇੱਕ ਗੁਲਦਸਤਾ ਹੈ ਇਹਦੇ ਚ ਕਿਸੇ ਇੱਕ ਦੀ ਵੀ ਖੁਸ਼ਬੂ ਨੂੰ ਤੋੜੋਂਗੇ ਇਹ ਯੂਨੀਅਨ ਆਫ ਸਟੇਟਸ ਜਿਨ੍ਹਾਂ ਨੂੰ ਅੱਡ ਅੱਡ ਤਾਕਤਾਂ ਦਿੱਤੀਆਂ ਹੋਈਆਂ ਨੇ ਯੂਨੀਅਨ ਨੇ ਸੈਂਟਰ ਕੀ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ